RBA ਵੱਲੋਂ ਵਿਆਜ ਦਰਾਂ ਵਿੱਚ 25 ਬੇਸਿਸ ਪੁਆਇੰਟਸ ਦੀ ਕਟੌਤੀ ਕੀਤੀ ਗਈ ਹੈ। ਹੁਣ ਨਵੀਂ ਅਧਿਕਾਰਕ ਵਿਆਜ ਦਰ 4.1% ਤੋਂ ਘਟ ਕੇ 3.85% ਹੋ ਗਈ ਹੈ। ਆਸਟ੍ਰੇਲੀਆਈ ਰਿਜ਼ਰਵ ਬੈਂਕ ਨੇ ਇਸ ਸਾਲ ਦੂਜੀ ਵਾਰ ਵਿਆਜ ਦਰ ਵਿੱਚ 25 ਬੇਸਿਸ ਪੁਆਇੰਟਸ ਦੀ ਕਟੌਤੀ ਕੀਤੀ ਹੈ, ਜਿਸ ਨਾਲ ਨਵੀਂ ਅਧਿਕਾਰਕ ਨਕਦੀ ਦਰ 3.85% ਰਹਿ ਗਈ ਹੈ। ਇਸ ਫੈਸਲੇ ਦੀ ਵਿੱਤੀ ਬਾਜ਼ਾਰ ਅਤੇ ਆਰਥਿਕ ਵਿਦਵਾਨਾਂ ਵੱਲੋਂ ਉਮੀਦ ਕੀਤੀ ਜਾ ਰਹੀ ਸੀ। ਇਹ ਕਟੌਤੀ ਕਿਉਂ ਮਹੱਤਵਪੂਰਨ ਹੈ? ਇਸੇ ਸਾਲ ਫਰਵਰੀ ਵਿੱਚ ਰਿਜ਼ਰਵ ਬੈਂਕ ਨੇ 5 ਸਾਲਾਂ ਵਿੱਚ ਪਹਿਲੀ ਵਾਰ ਵਿਆਜ ਦਰ ਘਟਾਈ ਸੀ, ਕਿਉਂਕਿ ਮਹਿੰਗਾਈ ਦੀ ਰਫ਼ਤਾਰ ਕਾਬੂ ਵਿੱਚ ਆਉਣ ਲੱਗੀ ਸੀ। ਅਪ੍ਰੈਲ ਵਿੱਚ ਦਰ ਅਸਥਿਰ ਰੱਖਣ ਤੋਂ ਬਾਅਦ ਹੁਣ ਦੁਨੀਆ ਭਰ ਵਿੱਚ ਹੋ ਰਹੇ ਤਣਾਅ, ਖਾਸ ਕਰਕੇ ਅਮਰੀਕਾ ਵੱਲੋਂ ਲਾਏ ਗਏ ਨਵੇਂ ਟੈਰਿਫਸ ਕਾਰਨ ਆਰਥਿਕਤਾ ਤੇ ਮਹਿੰਗਾਈ ਦੇ ਰੁਝਾਨ ਨੂੰ ਲੈ ਕੇ ਚਿੰਤਾ ਵੱਧ ਗਈ ਹੈ। RBA ਦੇ ਬਿਆਨ: ਮਹਿੰਗਾਈ ਦੇ ਜੋਖਮ ਹੁਣ ਕੁਝ ਹੱਦ ਤੱਕ ਸੰਤੁਲਿਤ ਹੋ ਗਏ ਹਨ, ਪਰ ਅਨਿਸ਼ਚਿਤਤਾ ਦੇ ਚੱਲਦੇ ਅਸੀਂ ਹੁਣ ਵੀ ਸਾਵਧਾਨੀ ਨਾਲ ਅੱਗੇ ਵਧ ਰਹੇ ਹਾਂ। RBA ਨੇ ਕਿਹਾ, ਅਸੀਂ ਇੱਕ ਗੰਭੀਰ ਮੰਦੀ ਵਾਲਾ ਸੰਭਾਵਿਤ ਪੱਖ ਵੀ ਵਿਚਾਰਿਆ ਹੈ ਅਤੇ ਜ਼ਰੂਰਤ ਪੈਣ ਤੇ ਨੀਤੀਗਤ ਤੌਰ ਤੇ ਪ੍ਰਭਾਵਸ਼ਾਲੀ ਕਦਮ ਚੁੱਕਣ ਲਈ ਵੀ ਤਿਆਰ ਹਾਂ। ਕੀ ਬਦਲਿਆ ਗਿਆ ਹੈ? ਘਰੇਲੂ ਮਹਿੰਗਾਈ ਹੁਣ RBA ਦੇ 2 ਤੋਂ 3% ਦੇ ਟੀਚੇ ਵਿੱਚ ਆ ਗਈ ਹੈ। ਹਾਲਾਂਕਿ ਰੋਜ਼ਗਾਰ ਮਾਰਕੀਟ ਹਾਲੇ ਵੀ ਕਾਫੀ ਤੰਗ ਹੈ, ਜੋ ਕਿ ਮਹਿੰਗਾਈ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੀ ਹੈ। ਦੂਜੇ ਪਾਸੇ ਅਮਰੀਕੀ ਫੈਡਰਲ ਰਿਜ਼ਰਵ ਨੇ ਹਾਲੀਆ ਮੀਟਿੰਗ ਵਿੱਚ ਆਪਣੀਆਂ ਵਿਆਜ ਦਰਾਂ ਨੂੰ ਨਹੀਂ ਬਦਲਿਆ। ਨੋਟ: ਇਹ ਅਪਡੇਟ ਪੂਰੀ ਤਰ੍ਹਾਂ ਆਧੁਨਿਕ ਆਰਥਿਕ ਹਾਲਾਤ ਅਤੇ ਨੀਤੀਗਤ ਵਿਕਾਸਾਂ ਤੇ ਆਧਾਰਿਤ ਹੈ, ਜੋ ਆਸਟ੍ਰੇਲੀਆਈ ਨਾਗਰਿਕਾਂ ਲਈ ਵੱਡੀ ਅਹਿਮੀਅਤ ਰੱਖਦੇ ਹਨ। OzView ਨਾਲ ਜੁੜਨ ਲਈ ਤੁਹਾਡਾ ਧੰਨਵਾਦ।